ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਵਾਰ, ਜੋ ਆਸਾ ਰਾਗ ਦੇ ਵਿੱਚ ਹੈ, ਜੋ ਆਪਾਂ ਨਿਰੰਤਰ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਵਿਚਾਰਨ ਦਾ ਯਤਨ ਕਰਦੇ ਆ ਰਹੇ ਹਾਂ। ਉਸ ਵਾਰ ਦੇ ਵਿੱਚੋਂ ਅੱਜ ਆਪਾਂ 19 ਨੰਬਰ ਪੌੜੀ ਦੇ ਦੋ ਸ਼ਲੋਕ ਨੇ। ਉਸ ਪੌੜੀ ਚੋਂ ਪਹਿਲਾ ਸ਼ਲੋਕ ਜਿਹੜਾ ਹੈ, ਉਹ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਸ਼ਲੋਕ ਦੇ ਰਾਹੀਂ ਸਾਡੇ ਇੱਕ ਹੋਰ ਭਰਮ ਨੂੰ ਦੂਰ ਕੀਤਾ ਹੈ, ਖਤਮ ਕੀਤਾ ਭਰਮ ਨੂੰ। ਜੋ ਵਿਪਰ ਵੱਲੋਂ ਇਹ ਭਰਮ ਪਾਇਆ ਗਿਆ ਸੀ, ਆਹ ਸੁੱਚਾ ਏ, ਆਹ ਜੂਠਾ ਏ, ਇਹ ਜੂਠ ਹੈ, ਇਹ ਸੂਚ ਹੈ, ਵੀ ਇਹ ਜਗ੍ਹਾ ਨੂੰ ਸੁੱਚਾ ਕਰੋ ਪਹਿਲਾਂ, ਭਾਂਡਿਆਂ ਨੂੰ ਸੁੱਚਾ ਕਰੋ, ਹੱਥ ਨੂੰ ਸੁੱਚਾ ਕਰੋ, ਜੋ ਭੋਜਨ ਬਣਾਇਆ ਉਹਨੂੰ ਸੁੱਚਾ ਕਰੋ ਧੋ ਕੇ, ਵਰਤਾਉਣ ਵਾਲਾ ਸੁੱਚਾ ਹੋਵੇ। ਇਹ ਜਿਹੜਾ ਭਰਮ ਪਾਇਆ ਹੋਇਆ ਸੀ। ਮੈਂ ਇੱਕ ਬੇਨਤੀ ਕਰਦਿਆਂ, ਇਹ ਗੱਲ ਨਾ ਆਪਣੀ ਕਲੀਅਰ ਹੋ ਜਾਏਗੀ ਥੋੜ੍ਹੀ ਜਿਹੀ। ਸੁੱਚਾ ਤੇ ਜੂਠ ਦਾ ਜਿਹੜਾ ਪੱਖ ਹੈ ਨਾ, ਸੰਬੰਧ ਜਿਹੜਾ ਹੈ, ਉਹ ਮਨ ਨਾਲ ਹੈ, ਤਨ ਨਾਲ ਨਹੀਂ ਹੈ। ਸਮਝੇ ਥੋੜ੍ਹਾ ਜਿਹਾ। ਸੁੱਚੇ ਤੇ ਜੂਠ ਦਾ ਜਿਹੜਾ ਪੱਖ ਹੈ ਨਾ, ਉਹ ਮਨ ਨਾਲ ਹੈ, ਤਨ ਨਾਲ ਨਹੀਂ ਹੈ। ਤਨ ਦਾ ਸੰਬੰਧ ਸਫਾਈ ਨਾਲ ਹੈ। ਤਨ ਦਾ ਜਿਹੜਾ ਸੰਬੰਧ ਹੈ ਨਾ, ਉਹ ਸਫਾਈ ਨਾਲ ਹੈ। ਤੁਸੀਂ ਸਾਰੇ ਜਾਣੋ ਜੀ, ਭਰੀਐ ਹੱਥ ਪੈਰ ਧੰਦੇ, ਇਹ ਪੌੜੀ ਸਾਰੇ ਭੁਲੇਖੇ ਦੂਰ ਕਰਦੀ ਪਈ ਹੈ ਸਾਡੇ। ਜੇ ਅਸੀਂ ਸਮਝੀਏ ਥੋੜ੍ਹਾ ਜਿਹਾ, ਸਾਰੇ ਭੁਲੇਖੇ ਦੂਰ ਕਰ ਰਹੀ ਹੈ। ਤਨ ਦਾ ਸੰਬੰਧ ਸਫਾਈ ਨਾਲ ਹੈ, ਇਹਨੂੰ ਸਾਫ਼ ਸੁਥਰਾ ਰੱਖਣਾ ਹੈ, ਪਰ ਇਹਦਾ ਸੰਬੰਧ ਸੁੱਚੇ ਜੂਠ ਨਾਲ ਨਹੀਂ ਹੈ। ਮਨ ਦਾ ਸੰਬੰਧ ਸੁੱਚੇ ਜੂਠ ਨਾਲ ਹੈ। ਹੁਣ ਦੇਖੋ, ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਣ ਲੱਗਿਆ, ਤੁਸੀਂ ਆਪ ਵਿਚਾਰਿਓ। ਹੁਣ ਘਰਾਂ ਦੇ ਵਿੱਚ, ਕਿਉਂਕਿ ਸੁੱਚੇ ਤੇ ਜੂਠ ਨੂੰ ਧਾਰਮਿਕ ਤੌਰ ਤੇ ਲਿਜਾਇਆ ਜਾਂਦਾ ਹੈ, ਪਰ ਇਹਨੂੰ ਤਨ ਤੱਕ ਹੀ ਸੰਬੋਧਨ ਕੀਤਾ ਜਾਂਦਾ ਹੈ, ਤਨ ਤੱਕ ਸੀਮਤ ਕਰਤਾ। ਹੁਣ ਘਰ ਦੇ ਵਿੱਚ ਕੋਈ ਵੀ ਬਾਬਾ ਆ ਗਿਆ, ਮਹਾਂਪੁਰਸ਼ ਆ ਗਏ, ਜਾਂ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ, ਉਦੋਂ ਅਸੀਂ ਇਹ ਸ਼ਬਦ ਵਰਤਦੇ ਹਾਂ ਜ਼ਿਆਦਾਤਰ ਵੀ ਪਲੇਟਾਂ ਸੁੱਚੀਆਂ ਕਰ ਲਓ, ਬਾਬਿਆਂ ਦੇ ਹੱਥ ਸੁੱਚੇ ਕਰਾ ਦਿਓ, ਹਨਾ, ਜਾਂ ਭਾਂਡੇ ਸੁੱਚੇ ਕਰ ਲਓ, ਤੁਸੀਂ ਆਪਣੇ ਵੀ ਹੱਥ ਸੁੱਚੇ ਕਰ ਲਓ।
ਉਸ ਤੋਂ ਇਲਾਵਾ ਅਸੀਂ ਕੀ ਸ਼ਬਦ ਵਰਤਦੇ ਹਾਂ ਘਰਾਂ 'ਚ? ਉਸ ਤੋਂ ਇਲਾਵਾ ਤਾਂ ਅਸੀਂ ਵਰਤਦੇ ਨਹੀਂ ਇਹ ਸ਼ਬਦ। ਹੁਣ ਤੁਸੀਂ ਆਪ ਵਿਚਾਰ ਕੇ ਦੇਖਿਓ, ਉਸ ਤੋਂ ਇਲਾਵਾ ਅਸੀਂ ਇਹੀਓ ਗੱਲ ਆਖਦੇ ਆਪਣੀ ਬੱਚਿਆਂ ਨੂੰ, ਨੂੰਹਾਂ ਨੂੰ, ਧੀਆਂ ਨੂੰ ਵੀ ਭਾਂਡੇ ਸਾਫ਼ ਕਰ ਲਓ ਜੀ, ਆਪਣੇ ਹੱਥ ਸਾਫ਼ ਕਰ ਲਓ, ਆ ਬੱਚੇ ਦੇ ਹੱਥ ਸਾਫ਼ ਕਰ ਲਓ। ਉਦੋਂ ਅਸੀਂ ਇਹ ਸ਼ਬਦ ਨਹੀਂ ਵਰਤਦੇ ਕਿ ਉਦੋਂ ਸੁੱਚੇ ਜੂਠ ਨਾਲ ਸੰਬੰਧ ਨਹੀਂ ਹੈ। ਇਹਨੂੰ ਧਾਰਮਿਕ ਤੌਰ ਤੇ ਲਿਜਾਇਆ ਜਾਂਦਾ, ਪਰ ਮਨ ਤੱਕ ਨਹੀਂ ਲੈ ਕੇ ਗਏ ਸੀ ਇਹਨੂੰ, ਇਹਨੂੰ ਤਨ ਤੱਕ ਰੱਖਤਾ। ਹੁਣ ਅੱਗੇ ਪਿੱਛੇ ਤਾਂ ਅਸੀਂ ਇਹੋ ਸ਼ਬਦ ਵਰਤਦੇ ਆ ਨਾ ਵੀ ਭਾਂਡੇ ਸਾਫ਼ ਕਰੋ, ਘਰ ਦੀ ਸਫਾਈ ਕਰੋ, ਹੱਥ ਸਾਫ਼ ਕਰ ਲਓ, ਜਾਂ ਹੋਰ ਵਗੈਰਾ ਪਦਾਰਥ ਇਹਨੂੰ ਸਾਫ਼ ਕਰ ਲਓ। ਉਦੋਂ ਅਸੀਂ ਸੁੱਚੇ ਜੂਠ ਦਾ ਪੱਖ ਵਰਤਦੇ ਹੀ ਨਹੀਂ ਆ। ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਨੂੰ ਵੀ ਜਿਹੜਾ ਸੁੱਚੇ ਤੇ ਜੂਠ ਦਾ ਪੱਖ ਹੈ ਨਾ, ਉਹ ਮਨ ਨਾਲ ਸੰਬੋਧਨ ਹੈ, ਮਨ ਨਾਲ ਸੰਬੰਧਿਤ ਹੈ, ਤਨ ਨਾਲ ਸੰਬੰਧਿਤ ਨਹੀਂ ਹੈ। ਤਨ ਦਾ ਸੰਬੰਧ ਸਫਾਈ ਨਾਲ, ਇਹਨੂੰ ਸਾਫ਼ ਸੁਥਰਾ ਰੱਖਣਾ ਜ਼ਰੂਰੀ ਹੈ। ਗੁਰੂ ਸਾਹਿਬ ਜੀ ਨੇ ਆਖਿਆ ਵੀ ਇਹਨੂੰ ਸਾਫ਼ ਸੁਥਰਾ ਰੱਖਣਾ ਜ਼ਰੂਰੀ ਹੈ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਸੁੱਚਾ ਕਿ ਜੂਠਾ ਹੈ। ਹਾਂ, ਮਨ ਸੁੱਚੇ ਜੂਠ ਦੇ ਵਿੱਚ ਸ਼ਾਮਲ ਹੁੰਦਾ ਹੈ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ, ਸਮਝਿਓ, ਸ਼ਲੋਕ ਬੜਾ ਪਿਆਰਾ, ਦੋ ਉਦਾਹਰਨ ਹੈ ਜੀ, ਮੈਂ ਕੋਸ਼ਿਸ਼ ਕਰਾਂਗਾ ਚੰਗੀ ਤਰੀਕੇ ਨਾਲ ਸਮਝਾਉਣ ਦੀ, ਤੁਸੀਂ ਸਮਝਿਓ। ਹੁਣ ਦੋ ਉਦਾਹਰਨਾਂ ਗੁਰੂ ਸਾਹਿਬ ਜੀ ਨੇ ਦਿੱਤੀਆਂ। ਹੁਣ ਵਿਪਰ ਜੋ ਕਰਦਾ ਸੀ ਪਹਿਲਾਂ ਸਾਹਿਬ ਨੇ ਉਹ ਬਿਆਨ ਕੀਤਾ। ਹੁਣ ਇਹ ਨਾ ਸਮਝਿਓ ਵੀ ਜੇ ਵਿਪਰ ਨੂੰ ਸੰਬੋਧਨ ਕੀਤਾ ਤੇ ਵਿਪਰ ਦੀ ਗੱਲ, ਸਾਡੀ ਗੱਲ ਹੀ ਕੋਈ ਨਹੀਂ। ਜੇ ਇਹ ਪੱਖ ਅਸੀਂ ਵੀ ਵਰਤਾਉਂਦੇ ਤੇ ਵੀ ਸਾਡੇ ਤੇ ਵੀ ਸੰਬੋਧਨ ਹੈ ਜੀ, ਇਹ ਗੱਲ ਸਾਡੇ ਤੇ ਵੀ ਲਾਗੂ ਹੈ। ਹੁਣ ਗੁਰੂ ਸਾਹਿਬ ਜੀ ਨੇ ਉਦਾਹਰਨ ਦੇਖੋ ਕਿੱਡੀ ਪਿਆਰੀ ਦਿੱਤੀ। ਗੁਰੂ ਸਾਹਿਬ ਜੀ ਕਹਿੰਦੇ ਹੁਣ ਵਿਪਰ ਕੀ ਕਰਦਾ ਹੈ? ਪਹਿਲਾ ਸੁੱਚਾ ਆਪ ਹੋਏ। ਉਹਦੇ ਕਹਿਣ ਮੁਤਾਬਕ ਹੈ ਵੀ ਪਹਿਲਾਂ ਇਸ਼ਨਾਨ ਪਾਣੀ ਕਰਕੇ ਉਹ ਸੁੱਚਾ ਹੋ ਗਿਆ, ਵੀ ਉਹ ਆਪਣੇ ਆਪ ਨੂੰ ਸੁੱਚਾ ਮੰਨ ਗਿਆ ਵੀ ਹੁਣ ਮੈਂ ਸੁੱਚਾ ਹੋ ਗਿਆ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਫਿਰ ਸੁੱਚੀ ਜਗ੍ਹਾ ਤੇ ਵੀ ਇਸ ਜਗ੍ਹਾ ਨੂੰ ਸੁੱਚਾ ਕਰੋ, ਲੇਪਣ ਕਰਕੇ ਗੋਬਰ ਦਾ ਇਹਨੂੰ ਸੁੱਚਾ ਕਰੋ ਚੰਗੀ ਤਰ੍ਹਾਂ, ਫਿਰ ਬੈਠਾਂਗਾ ਮੈਂ। ਕਬੀਰ ਜੀ ਮਹਾਰਾਜ ਜੀ ਕਹਿੰਦੇ ਵੀ ਕਹੋ ਰੇ ਪੰਡਤ ਕਵਣ ਸੁੱਚਾ ਥਾਉ, ਵੀ ਦੱਸੋ ਕਿਹੜੀ ਜਗ੍ਹਾ ਸੁੱਚੀ ਹੈ ਇੱਥੇ ਸੰਸਾਰ 'ਚ ਤਾਂ ਕੋਈ ਸੁੱਚੀ ਨਹੀਂ ਹੈ ਜਗ੍ਹਾ। ਹੁਣ ਸਾਹਿਬ ਜੀ ਕਹਿੰਦੇ, ਉਹ ਕਹਿੰਦਾ ਵੀ ਹੁਣ ਜਗ੍ਹਾ ਜਿੱਥੇ ਮੈਂ ਬੈਠਣਾ ਉਹਨੂੰ ਵੀ ਸੁੱਚਾ ਕਰੋ।
ਪਹਿਲਾ ਸੁਚਾ ਆਪ ਹੋਇ, ਸੁੱਚੈ ਬੈਠਾ ਆਏ, ਸੁੱਚੇ ਅੱਗੇ ਰਖਿਓਨ। ਜਿਸ ਜਜਮਾਨ ਦੇ ਘਰ 'ਚ ਜਾ ਕੇ ਬੈਠਾ ਏ, ਉਹਦੇ ਅੱਗੇ ਸੁੱਚਾ ਭੋਜਨ ਲਿਆਂਦਾ ਗਿਆ। ਸੁੱਚਾ ਜਿਹੜਾ ਭੋਜਨ ਲਿਆਂਦਾ ਗਿਆ। ਸੁੱਚਾ ਭੋਜਨ ਹੈ ਕਿਹੜਾ ਜੀ? ਤੁਸੀਂ ਦੱਸੋ ਵੀ ਜਦੋਂ ਕਣਕ ਵੱਢੀ ਜਾਂਦੀ ਹੈ ਜਾਂ ਮੱਕਾ ਵੱਢਿਆ ਜਾਂਦਾ ਹੈ, ਕੀ ਉਹ ਸੁੱਚੇ ਬੰਦੇ ਲਾਏ ਜਾਂਦੇ ਆ? ਕੋਈ ਤਾਂ ਨਹਾਉਂਦੇ ਵੀ ਨਹੀਂ। ਜ਼ਿਆਦਾਤਰ ਭਈਏ, ਮਾਫ ਕਰਿਓ, ਲੱਗਦੇ, ਉਹ ਜਰਦਾ ਵੀ ਬੀੜੀਆਂ ਵੀ ਵਿੱਚ ਫੂਕੀ ਜਾਂਦੇ ਨੇ। ਫਿਰ ਸੁੱਚਾ ਕੀ ਹੋ ਗਿਆ? ਹੁਣ ਪੰਡਤ ਕਹਿੰਦਾ ਵੀ ਸੁੱਚਾ ਭੋਜਨ ਲਿਆਓ। ਹਾਂ, ਜੇ ਇਹ ਆਖਦਾ ਵੀ ਸਾਫ਼ ਸੁਥਰਾ ਲੈ ਕੇ ਆਓ, ਫਿਰ ਤਾਂ ਗੱਲ ਮੰਨਣ ਵਾਲੀ ਸੀ ਵੀ ਸਾਫ਼ ਸੁਥਰਾ ਹੋਵੇ, ਵਿੱਚ ਕੋਈ ਮਿਲਾਵਟ ਨਾ ਹੋਵੇ, ਕੰਕਰ ਨਾ ਹੋਵੇ, ਮਿੱਟੀ ਨਾ ਹੋਵੇ। ਪਰ ਉਹ ਕਹਿੰਦਾ ਸੁੱਚਾ। ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਕਿੱਡੀ ਪਿਆਰੀ ਗੱਲ ਆਖੀ ਜੀ, ਦੂਧ ਤਾਂ ਬਛਰੈ ਥਨੈ ਬਿਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਮੇਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ, ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਉਹ ਆਖਦੇ ਵੀ ਮੇਰੀ ਮਾਂ, ਦੁੱਧ ਸੁੱਚਾ ਕਿੱਥੋਂ ਲੈ ਕੇ ਆਵਾਂ, ਉਹ ਤਾਂ ਬਛੜੇ ਨੇ ਪਹਿਲਾਂ ਹੀ ਜੂਠਾ ਕਰਤਾ ਥਣਾਂ ਨੂੰ ਮੂੰਹ ਲਾ ਕੇ। ਸੁੱਚਾ ਕਿੱਥੋਂ ਲੈ ਕੇ ਆਈਏ ਫਿਰ ਅਸੀਂ? ਕਿਹੜੀ ਚੀਜ਼ ਸੁੱਚੀ ਹੈ? ਤੇ ਭਗਤ ਜੀ ਕਹਿੰਦੇ ਇਹਦਾ ਮਤਲਬ ਫਿਰ ਅਸੀਂ ਭਗਤੀ ਨਹੀਂ ਕਰ ਸਕਦੇ, ਪਰਮਾਤਮਾ ਨੂੰ ਨਹੀਂ ਪਾ ਸਕਦੇ। ਜੇ ਰੱਬ ਸੁੱਚੇ ਜੂਠ ਦੇ ਪੱਖ ਵਿੱਚ ਜੁੜਿਆ ਹੈ ਬਾਹਰਲੀ ਤੌਰ ਤੇ, ਫਿਰ ਤਾਂ ਰੱਬ ਨੂੰ ਪਾ ਨਹੀਂ ਸਕਦੇ ਸੀ। ਤੇ ਉਹਨਾਂ ਨੇ ਆਖਿਆ ਰੱਬ ਨੂੰ ਪਾਉਣ ਦਾ ਇੱਕੋ ਤਰੀਕਾ, ਤਨ ਮਨ ਅਰਪੋ, ਬਸ ਆਪਣਾ ਆਪ ਸਮਰਪਣ ਕਰੋ ਬਸ। ਤੁਸੀਂ ਹੱਥ ਧੋ ਕੇ ਕਹਿਤਾ ਵੀ ਸੁੱਚੇ ਹੋ ਗਏ ਜੀ, ਪਰ ਸਾਹਿਬ ਕਹਿੰਦੇ ਮਨ 'ਚ ਝੂਠ ਹੈ ਤੇਰੇ, ਫਿਰ ਰੱਬ ਥੋੜਾ ਮਿਲਦਾ ਹੈ, ਫਿਰ ਰੱਬ ਦੀ ਪ੍ਰਾਪਤੀ ਥੋੜਾ ਹੁੰਦੀ ਹੈ। ਹੁਣ ਸਾਹਿਬ ਜੀ ਕਹਿੰਦੇ, ਉਹ ਕਹਿੰਦਾ ਵੀ ਸੁੱਚੇ ਅੱਗੇ ਰੱਖਿਓਨ, ਵੀ ਉਹਦੇ ਅੱਗੇ ਸੁੱਚਾ ਭੋਜਨ ਲਿਆਂਦਾ ਗਿਆ। ਕੋਇ ਨਾ ਭਿੱਟਿਓ ਜਾਏ, ਕਿਸੇ ਹੋਰ ਨੇ ਨਹੀਂ ਭਿੱਟਿਆ ਨਹੀਂ ਸੀ। ਵੀ ਇਹ ਗੱਲ ਨਹੀਂ ਆਖੀ ਗਈ ਵੀ ਫਲਾਣੇ ਨੇ ਹੱਥ ਜੂਠੇ ਲਾਤੇ ਸੀ ਜੀ, ਫਲਾਣੇ ਨੇ ਆਹ ਹੱਥ ਲਾਤੇ ਸੀ, ਉਹ ਭਿੱਟਿਆ ਨਹੀਂ ਗਿਆ। ਗੰਦੇ ਹੱਥ ਲਾਓ ਤਾਂ ਭੋਜਨ ਖਰਾਬ ਹੋ ਜਾਂਦਾ ਹੈ, ਪਰ ਜੇ ਕਿਸੇ ਦੇ ਹੱਥ ਸਾਫ਼ ਸੁਥਰੇ ਹੱਥ ਲੱਗ ਜਾਣ ਤੇ ਉਹ ਭਿੱਟਿਆ ਨਹੀਂ ਜਾਂਦਾ ਕਦੇ ਵੀ ਭੋਜਨ। ਹਾਂ, ਜੇ ਗੰਦੇ ਹੱਥ ਲਾਈਏ ਤੇ ਭੋਜਨ ਖਰਾਬ ਹੋ ਜਾਂਦਾ, ਖਾਣ ਯੋਗ ਨਹੀਂ ਰਹਿੰਦਾ। ਪਰ ਜੇ ਅਸੀਂ ਇਹ ਸ਼ਬਦ ਵਰਤਾਂਗੇ, ਫਲਾਣੇ ਨੇ ਹੱਥ ਲਾਤਾ ਜੀ, ਇਹ ਭਿੱਟਿਆ ਗਿਆ, ਹੁਣ ਨਹੀਂ ਅਸੀਂ ਛਕਣਾ, ਸਾਹਿਬ ਕਹਿੰਦੇ ਤੇਰੀ ਮਨ ਮੱਤ ਹੈ।
ਇਹ ਤੇਰੀ ਮਨ ਮੱਤ ਹੈ। ਹਾਂ, ਗੰਦੇ ਹੱਥ ਲੱਗੇ ਫਿਰ ਅਸੀਂ ਇਸ ਗੱਲ ਦਾ ਸੰਜੋਗ ਕਰ ਸਕਦੇ ਹਾਂ, ਸੁਚੇਤ ਹੋ ਸਕਦੇ ਹਾਂ ਅਸੀਂ। ਪਰ ਜੇ ਅਸੀਂ ਇਹ ਆਖੀਏ ਵੀ ਫਲਾਣੇ ਨੇ ਹੱਥ ਲਾ ਲਿਆ, ਜੇ ਕਿਸੇ ਹੋਰ ਨੇ ਲਾ ਲਿਆ ਹੱਥ, ਜੇ ਕਿਸੇ ਫਲਾਣੇ ਨੇ ਹੱਥ ਲਾਇਆ ਜੀ, ਇਹ ਤਾਂ ਹੁਣ ਮੈਂ ਛਕਣਾ ਨਹੀਂ ਜੀ, ਇਹਨੂੰ ਦੂਰ ਕਰ ਦਿਓ। ਸਾਹਿਬ ਕਹਿੰਦੇ ਤੇਰੀ ਮਨ ਮੱਤ ਹੈ। ਫਿਰ ਇਹਦੇ 'ਚ ਇਹ ਵਿਗੜਿਆ ਕੀ ਹੈ ਜੀ ਕਿਸੇ ਦੇ ਹੱਥ ਲੱਗਣ ਨਾਲ? ਹਾਂ, ਗੰਦੇ ਹੱਥ ਲੱਗੇ ਫਿਰ ਵਿਗੜ ਗਿਆ। ਮੈਂ ਬੇਨਤੀ ਕਰਾਂ, ਜੇ ਹੋਰ ਕਿਸੇ ਦੇ ਹੱਥ ਲੱਗੇ, ਸਾਹਿਬ ਕਹਿੰਦੇ ਫਿਰ ਭੋਜਨ ਦਾ ਵਿਗੜਿਆ ਕੀ ਹੈ? ਕੁਝ ਨਹੀਂ ਵਿਗੜਿਆ। ਵਿਗੜਿਆ ਤਾਂ ਮਨ ਪਿਆ ਮਨੁੱਖ ਦਾ। ਹੁਣ ਸਾਹਿਬ ਜੀ ਕਹਿੰਦੇ ਸੁੱਚੇ ਅੱਗੇ ਰੱਖਿਓ ਨ ਕੋਇ ਨਾ ਭਿਟਿਓ ਜਾਏ, ਸੁੱਚਾ ਹੋਏ ਕੈ ਜੇਵਿਆ। ਜੇਵਿਆ ਦਾ ਭਾਵ ਖਾਧਾ, ਵੀ ਹੁਣ ਮੈਂ ਸੁੱਚਾ ਭੋਜਨ ਖਾ ਰਿਹਾ, ਕਿਸੇ ਦੇ ਹੱਥ ਨਹੀਂ ਲੱਗੇ। ਤੁਸੀਂ ਦਾਲਾਂ ਰੋਟੀਆਂ ਜੋ ਵੀ ਬਣਾਇਆ ਗਿਆ, ਲੱਕੜਾਂ ਲੁਕੜਾਂ ਚੌਕਾ, ਇਹ ਤੁਸੀਂ ਧੋ ਕੇ ਸੁੱਚਾ ਕੀਤਾ ਏ। ਸੁੱਚਾ ਹੁੰਦਾ ਨਹੀਂ ਹੈ, ਸਾਫ਼ ਸੁਥਰਾ ਹੁੰਦਾ ਹੈ ਜੀ। ਸੁੱਚਾ ਤਾਂ ਮਨ ਹੋਵੇਗਾ ਜਦੋਂ ਨਾਮ ਨਾਲ ਜੋੜ ਲਾਂਗੇ ਅਸੀਂ ਇਹਨੂੰ। ਹੁਣ ਸਾਹਿਬ ਜੀ ਕਹਿੰਦੇ ਉਹ ਸੁੱਚਾ ਹੋਏ ਕੈ ਜੇਵਿਆ, ਵੀ ਸੁੱਚਾ ਖਾਧਾ ਤੇ ਨਾਲ ਕੀ ਕੀਤਾ ਉਹਨੇ? ਲੱਗਾ ਪੜ੍ਹਨ ਸ਼ਲੋਕ। ਆਪਣੇ ਉਹਦੇ ਧਾਰਮਿਕ ਕੋਈ ਸ਼ਲੋਕ ਸੀ, ਸਾਹਿਬ ਜੀ ਕਹਿੰਦੇ ਉਹ ਵੀ ਨਾਲ ਪੜ੍ਹਨ ਲੱਗ ਗਿਆ, ਉਹ ਵੀ ਨਾਲ ਉਹਨੇ ਪੜ੍ਹਿਆ। ਹੁਣ ਅਗਲੀ ਗੱਲ ਬੜੀ ਕਮਾਲ ਦੀ ਕੀਤੀ ਗੁਰੂ ਸਾਹਿਬ ਜੀ ਨੇ। ਸਾਹਿਬ ਕਹਿੰਦੇ ਠੀਕ ਹੈ, ਤੂੰ ਹੁਣ ਜਿੰਨਾ ਕੁਝ ਵੀ ਕੀਤਾ ਏ, ਉਹ ਤੂੰ ਇਹ ਆਖਿਆ ਏ ਵੀ ਇਹ ਸੁੱਚਾ ਹੈ, ਭੋਜਨ ਥਾਂ ਜਿੱਥੇ ਬੈਠਾ ਭੋਜਨ ਤਿਆਰ ਕਰਕੇ ਰੱਖਿਆ, ਤੂੰ ਇਹ ਆ ਗੱਲ ਆਖ ਦਿੱਤੀ ਵੀ ਇਹ ਸੁੱਚਾ ਹੈ। ਪਰ ਕੁਹੁੱਥੀ ਜਾਈ ਸੱਟਿਆ, ਕੁਹੁੱਥੀ ਦਾ ਭਾਵ ਹੈ ਗੰਦਾ। ਕਹਿੰਦੇ ਹੁਣ ਬੁਰਕੀ ਤੂੰ ਚੱਕੀ, ਜਿੱਥੇ ਸੱਟੀ ਹੈ ਢਿੱਡ ਦੇ ਅੰਦਰ, ਉਹ ਕੀ ਸਾਫ਼ ਜਗ੍ਹਾ ਸੀ? ਉਹ ਕੀ ਸੁੱਚੀ ਜਗ੍ਹਾ ਸੀ? ਤੂੰ ਕਹਿਣਾ ਵੀ ਆਹ ਭੋਜਨ ਸੁੱਚਾ ਹੈ, ਆ ਸਬਜ਼ੀ, ਆ ਰੋਟੀ ਪਾਣੀ ਸੁੱਚਾ ਹੈ, ਪਰ ਹੁਣ ਬੁਰਕੀ ਤੋੜ ਕੇ ਜਿਹੜੀ ਤੂੰ ਅੰਦਰ ਸੁੱਟੀ ਹੈ ਤੇ ਢਿੱਡ 'ਚ ਕਿਹੜਾ ਸੁੱਚਾ ਜੀ? ਆ ਢਿੱਡ ਸੁੱਚਾ ਥੋੜ੍ਹੀ ਹੈ, ਇਹ ਸਾਫ਼ ਸੁਥਰਾ ਥੋੜ੍ਹੀ ਹੈ। ਤੁਸੀਂ ਬੁਰਕੀ ਅੰਦਰ ਸੁੱਟੋ ਤੇ ਬਣਨਾ ਤੇ ਇਹਨੇ ਗੰਦਗੀ ਦਾ ਰੂਪ ਹੀ ਹੈ ਨਾ ਜੀ। ਤੇ ਸਾਹਿਬ ਕਹਿੰਦੇ ਫਿਰ ਇਹ ਇਲਜ਼ਾਮ ਕਿਹਦੇ ਤੇ ਲਾਈਏ ਫਿਰ ਅਸੀਂ? ਕੁਹੁੱਥੀ ਜਾਈ ਸੱਟਿਆ, ਕਿਸ ਇਹ ਲੱਗਾ ਦੋਖ। ਇਹ ਇਲਜ਼ਾਮ, ਇਹ ਦੋਖ ਫਿਰ ਕਿਸ ਤੇ ਲਾਈਏ, ਦੱਸ ਫਿਰ? ਤੂੰ ਬੁਰਕੀ ਤੋੜੀ, ਪ੍ਰਸ਼ਾਦਾ ਖਾਧੇ, ਕਿੱਥੇ ਸੱਟਿਆ? ਢਿੱਡ 'ਚ ਸੱਟਿਆ, ਢਿੱਡ ਵਿੱਚ ਹੀ ਸੱਟਿਆ ਨਾ ਇਹਨੂੰ। ਤੇ ਢਿੱਡ 'ਚ ਕਿਹੜਾ ਸਾਫ਼ ਸੁਥਰੀ ਚੀਜ਼ ਪਈ ਹੈ ਜੀ? ਅੰਦਰ ਤਾਂ ਗੰਦਗੀ ਹੈ।
ਤੇ ਸਾਹਿਬ ਕਹਿੰਦੇ ਫਿਰ ਉਹ ਭੋਜਨ ਕੀ ਹੋ ਗਿਆ? ਹੁਣ ਇਹ ਇਲਜ਼ਾਮ ਅਸੀਂ ਕਿਹਦੇ ਤੇ ਲਾਈਏ? ਇਹ ਇਲਜ਼ਾਮ ਅਸੀਂ ਕਿਹਦੇ ਤੇ ਲਾਈਏ? ਜਿਹੜਾ ਤੂੰ ਭੋਜਨ ਕਹਿੰਦਾ ਸੀ ਬੜਾ ਸਾਫ਼ ਸੁੱਚਾ ਹੋ ਗਿਆ, ਇਹ ਜਗ੍ਹਾ ਵੀ ਸੁੱਚੀ ਹੈ, ਹੁਣ ਮੈਂ ਜਿਹੜਾ ਛਕਣ ਲੱਗਿਆ ਇਹ ਵੀ ਸੁੱਚਾ ਹੈ, ਤੇ ਹੁਣ ਤੂੰ ਤੋੜ ਕੇ ਗਰਾਹੀਆਂ ਜਾਂ ਜੋ ਵੀ ਛਕਿਆ ਆਪਣੇ ਪੇਟ 'ਚ ਸੁੱਟਿਆ, ਤੇ ਪੇਟ ਦੇ ਵਿੱਚ ਗੰਦਗੀ ਹੈ। ਅੰਦਰ ਕਿਹੜੀ ਤੂੰ ਸੁੱਚੀ ਜਗ੍ਹਾ ਬਣਾਏਗਾ ਬਈ? ਅੰਦਰ ਕਿਵੇਂ ਕੀ ਸੁੱਚਾ ਕਰੇਗਾ? ਅੰਦਰ ਤਾਂ ਮਨ ਹੈ ਜਿਹਨੇ ਸੁੱਚਾ ਹੋਣਾ ਹੈ, ਉਹਦੇ ਵੱਲ ਧਿਆਨ ਹੀ ਨਹੀਂ ਹੈ। ਇਹ ਸੁੱਚੇ ਜੂਠ ਦਾ ਜਿਹੜਾ ਪੱਖ ਹੈ ਨਾ, ਉਹ ਤਨ ਤੇ ਹੀ ਰੱਖਤਾ, ਮਨ ਤੱਕ ਤਾਂ ਨਹੀਂ ਪਹੁੰਚਾਣ ਦਿੱਤਾ ਵਿਪਰ ਨੇ ਵੀ ਇਹਨਾਂ ਨੂੰ ਸਮਝ ਨਾ ਆ ਜੇ, ਵੀ ਤਨ ਤੱਕ ਹੀ ਸੀਮਤ ਕਰਤਾ ਇਹਨੂੰ, ਬਾਹਰਲੀ ਚੀਜ਼ਾਂ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ ਸੀ, ਮਨ ਤੱਕ ਨਹੀਂ ਪਹੁੰਚਣ ਦਿੱਤਾ। ਹੁਣ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਫਿਰ ਦੱਸੋ ਇਹ ਇਲਜ਼ਾਮ ਅਸੀਂ ਕਿਹਦੇ ਤੇ ਲਾਈਏ, ਜਿਹੜਾ ਤੂੰ ਤੋੜ ਕੇ ਅੰਦਰ ਸੱਟਿਆ ਪ੍ਰਸ਼ਾਦਾ, ਪ੍ਰਸ਼ਾਦਾ ਪਾਣੀ ਛਕਿਆ, ਜਿਹਨੂੰ ਤੂੰ ਪਵਿੱਤਰ ਕਹਿੰਦਾ ਸੀ। ਹੁਣ ਅਗਲੀ ਫਿਰ ਉਦਾਹਰਨ ਦਿੱਤੀ ਸਾਹਿਬ ਜੀ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤੀਆਂ? ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ। ਘਿਰਤ ਦਾ ਭਾਵ ਘਿਓ ਜੀ। ਆਹ ਚੀਜ਼ਾਂ ਹੀ ਵਰਤਦੇ ਆ ਨਾ। ਅੰਨ ਦੇ ਵਿੱਚ ਦਾਣੇ ਹੋ ਗਏ, ਚਾਵਲ ਦੇ ਹੋ ਗਏ, ਮੱਕੇ ਦੇ ਹੋ ਗਏ, ਕਣਕ ਦੇ ਹੋ ਗਏ, ਫਿਰ ਪਾਣੀ ਵੀ ਵਰਤਦੇ ਆ, ਅੱਗ ਵੀ ਵਰਤਦੇ ਆ, ਘਿਓ ਵੀ ਵਰਤਦੇ ਆ। ਤਾਂ ਚਲੋ ਬੜੀ ਚੀਜ਼ਾਂ ਆ ਗਈਆਂ। ਆਹ ਉਦਾਹਰਨ ਹੈ ਜੀ, ਥੋੜਾ ਜਿਹਾ ਸਮਝਿਓ। ਹੁਣ ਕੋਈ ਵੀ ਚੀਜ਼ ਬਣਾਉਂਦੇ ਹਾਂ ਅਸੀਂ ਤੇ ਆਹ ਚੀਜ਼ਾਂ ਵਰਤਦੇ ਆ। ਹੁਣ ਜਦੋਂ ਇਹ ਚੀਜ਼ਾਂ ਵਰਤਦੇ ਆ, ਹੁਣ ਅਸੀਂ ਅਕਸਰ ਹੀ ਜਦੋਂ ਕਿਸੇ ਘਰ 'ਚ ਕੁਝ ਬਣਦਾ ਹੋਵੇ ਨਾ, ਸਬਜ਼ੀ ਵਗੈਰਾ, ਤੇ ਉਹ ਤੜਕੇ ਦੀ ਖੁਸ਼ਬੂ ਬੜੀ ਆਉਂਦੀ ਹੈ। ਤੁਸੀਂ ਗਲੀ 'ਚ ਵੀ ਲੰਘੀਏ ਤੇ ਸਾਡੀਆਂ ਨਾਸਾਂ ਦੱਸ ਦਿੰਦੀ ਹੈ ਵੀ ਇਸ ਘਰ 'ਚ ਕੁਝ ਬਣ ਰਿਹਾ ਹੈ, ਬੜੀ ਚੰਗੀ ਖੁਸ਼ਬੂ ਆ ਰਹੀ ਹੈ, ਕੋਈ ਚੰਗੀ ਸਬਜ਼ੀ ਬਣ ਰਹੀ ਹੈ, ਬੜਾ ਤਕੜਾ ਤੜਕਾ ਲੱਗ ਰਿਹਾ ਇਸ ਘਰ ਦੇ ਅੰਦਰ। ਹੁਣ ਨੱਕ ਸਾਡੇ ਨੇ ਦੱਸਿਆ, ਫਿਰ ਅਸੀਂ ਉਸ ਭੋਜਨ ਨੂੰ ਵੇਖਿਆ, ਫਿਰ ਉਸ ਭੋਜਨ ਨੂੰ ਅੱਖਾਂ ਨੇ ਦੇਖਿਆ, ਫਿਰ ਹੱਥਾਂ ਨੇ ਤੋੜਿਆ, ਫਿਰ ਹੱਥਾਂ ਨੇ ਖਾਧਾ ਤੇ ਉਹਦਾ ਆਨੰਦ ਮਾਣਿਆ ਉਹਨੇ। ਬਹੁਤ ਸਵਾਦ ਭੋਜਨ ਸੀ, ਬਹੁਤ ਚੰਗਾ ਭੋਜਨ ਸੀ। ਸਮਝਿਓ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਕ ਪਵਿੱਤ। ਬਾਹਰੋਂ ਤਾਂ ਕਹਿਤਾ ਨੇ ਵੀ ਪਵਿੱਤਰ ਹੈ, ਚੰਗਾ, ਪਰ ਹੁਣ ਜਦੋਂ ਉਹ ਖਾਧਾ ਤੇ ਉਹਦਾ ਰੂਪ ਕੀ ਬਣਿਆ ਜੀ? ਗੰਦਗੀ ਦਾ ਰੂਪ ਬਣਿਆ ਉਹਦਾ। ਹੁਣ ਸਾਹਿਬ ਜੀ ਕਹਿੰਦੇ ਪਾਪੀ ਸਿਉ ਤਨ ਗੱਡਿਆ, ਥੁੱਕਾ ਪਈਆ ਤਿੱਤ। ਹੁਣ ਸਾਹਿਬ ਜੀ ਕਹਿੰਦੇ ਜਿਹਨੂੰ ਤੂੰ ਪਵਿੱਤਰ ਕਹਿੰਦਾ ਸੀ, ਹੁਣ ਉਹਦਾ ਗੰਦਗੀ ਦਾ ਰੂਪ ਹੋਇਆ, ਤੇ ਹੁਣ ਥੁੱਕਾ ਕਿਉਂ ਸੁੱਟਦਾ ਉਹਦੇ ਤੇ?
ਹੁਣ ਥੁੱਕਾਂ ਕਿਉਂ ਸੱਟ ਰਿਹਾ? ਵੀ ਪਹਿਲਾਂ ਤੇ ਇਹ ਆਖਦਾ ਸੀ ਨਾ, ਚਾਵਲਾਂ ਨੂੰ ਦੇਖ ਕੇ, ਸਬਜ਼ੀ ਨੂੰ ਜਾਂ ਹੋਰ ਪਦਾਰਥਾਂ ਨੂੰ ਵੇਖ ਕੇ ਆਖਦੇ ਬਹੁਤ ਸਵਾਦ ਭੋਜਨ ਹੈ, ਬਹੁਤ ਚੰਗਾ ਹੈ ਜੀ। ਪਰ ਜਦੋਂ ਖਾਧਾ ਤੇ ਉਹਦਾ ਰੂਪ ਬਦਲਿਆ, ਕਹਿੰਦੇ ਹੁਣ ਕਿਉਂ ਭੱਜਦਾ ਇਹਦੇ ਤੋਂ? ਤੂੰ ਤਾਂ ਕਹਿੰਦਾ ਸੀ ਪਵਿੱਤਰ ਹੈ, ਤੂੰ ਤਾਂ ਆਖਦਾ ਸੀ ਵੀ ਇਹ ਚੀਜ਼ਾਂ ਪਵਿੱਤਰ ਨੇ, ਪਰ ਹੁਣ ਅੰਦਰ ਜਾਣ ਤੋਂ ਬਾਅਦ ਮਾਫ ਕਰਿਓ, ਚਲੋ ਕਈਆਂ ਨੂੰ ਉਲਟੀਆਂ ਵੀ ਆ ਜਾਂਦੀ ਹੈ, ਚਲੋ ਦੂਜੀ ਕਿਰਿਆ ਮਾਫ ਕਰਿਓ ਤਾਂ ਹਰ ਕੋਈ ਮਨੁੱਖ ਕਰਦਾ ਹੀ ਹੈ। ਤੇ ਸਾਹਿਬ ਕਹਿੰਦੇ ਜੇ ਉਹ ਕਿਰਿਆ ਹੋਈ ਹੈ ਤੇ ਹੁਣ ਭੱਜਦਾ ਕਿਉਂ ਇਹਦੇ ਤੋਂ, ਥੁੱਕਾਂ ਕਿਉਂ ਸੁੱਟਦਾ? ਤੇ ਕੀ ਆਖੇਗਾ ਵੀ ਹੁਣ ਇਹ ਬੇਕਾਰ ਹੈ। ਬੇਕਾਰ ਕਿਉਂ ਹੈ? ਹੁਣ ਉਹਦੇ ਚ ਉਹ ਰਸ ਹੀ ਨਹੀਂ ਹੈ, ਹੁਣ ਇਹਦੇ ਚ ਉਹ ਸੁਗੰਧੀ ਨਹੀਂ ਹੈ ਜੋ ਪਹਿਲਾਂ ਨੱਕ ਨੇ ਸੁੰਘੀ ਸੀ। ਹੁਣ ਉਹਦੇ ਚ ਉਹ ਸੁਗੰਧੀ ਨਹੀਂ, ਉਹ ਰਸ ਨਹੀਂ, ਉਹ ਬੇਕਾਰ ਹੈ, ਇਸ ਲਈ ਇਹਨੂੰ ਥੁੱਕਾਂ ਸੱਟੀਆਂ ਜਾਂਦੀਆਂ ਨੇ। ਤੇ ਸਾਹਿਬ ਜੀ ਕਹਿੰਦੇ ਭਲਿਓ ਇਸੇ ਤਰ੍ਹਾਂ ਹੀ ਜੀਵਨ ਹੈ। ਜਿਸ ਜੀਵਨ 'ਚ ਚੰਗਿਆਈਆਂ ਦਾ ਰਸ ਨਹੀਂ, ਜਿਸ ਜੀਵਨ ਦੇ ਅੰਦਰ ਚੰਗੇ ਗੁਣਾਂ ਦਾ ਰਸ ਨਹੀਂ, ਜਿਸ ਦੇ ਜੀਵਨ ਦੇ ਵਿੱਚ ਸੱਚ ਦੀ ਸੁਗੰਧੀ ਨਹੀਂ, ਸਾਹਿਬ ਕਹਿੰਦੇ ਉਹਨਾਂ ਦੇ ਜੀਵਨ ਤੇ ਵੀ ਥੁੱਕਾਂ ਪੈਂਦੀਆਂ ਨੇ। ਜਿਵੇਂ ਪਹਿਲਾਂ ਅਸੀਂ ਭੋਜਨ ਤਿਆਰ ਕੀਤਾ ਜੀ, ਚੰਗਾ ਸਮਝਿਆ ਉਹਨੂੰ, ਪਾਪੀ ਸਿਓ ਤਨ ਗੱਢਿਆ ਥੁੱਕਾ ਪਈਆਂ ਤਿੱਤ। ਪਹਿਲਾਂ ਭੋਜਨ ਤਿਆਰ ਕੀਤਾ, ਕਿੰਨਾ ਚੰਗਾ ਸੀ ਜੀ, ਕਿੰਨਾ ਵਧੀਆ ਲੱਗਦਾ ਸੀ, ਸਾਫ਼ ਸੁਥਰਾ ਸੀ ਜੀ। ਉਹਦਾ ਜਦੋਂ ਆਕਾਰ ਬਦਲਿਆ, ਮਾਫ ਕਰਿਓ, ਫਿਰ ਥੁੱਕਾਂ ਸੱਟੀਆਂ ਉਹਦੇ ਤੇ। ਥੁੱਕਾਂ ਤਾਂ ਸੱਟੀਆਂ ਗਈਆਂ, ਉਹ ਵਿਅਰਥ ਹੈ ਚੀਜ਼, ਬੇਕਾਰ ਹੈ। ਤੇ ਸਾਹਿਬ ਕਹਿੰਦੇ ਜੀਵਨ ਵੀ ਇਸੇ ਤਰ੍ਹਾਂ ਜੀ, ਜਿਸ ਜੀਵਨ ਦੇ ਅੰਦਰ ਨਾਮ ਦਾ ਰਸ ਨਹੀਂ, ਜਿਸ ਦੇ ਜੀਵਨ ਦੇ ਅੰਦਰ ਚੰਗੇ ਗੁਣਾਂ ਦਾ ਰਸ ਨਹੀਂ, ਬੰਦਗੀ ਦਾ ਰਸ ਨਹੀਂ, ਸਾਹਿਬ ਕਹਿੰਦੇ ਉਸ ਜੀਵਨ ਤੇ ਵੀ ਥੁੱਕਾਂ ਪੈਂਦੀਆਂ ਨੇ। ਭਾਵ ਕਿ ਖੁਆਰ ਹੁੰਦਾ ਹੈ, ਉਹ ਵਿਅਰਥ ਜੀਵਨ ਹੁੰਦਾ ਉਸ ਮਨੁੱਖ ਦਾ, ਪਾਪਾਂ ਨਾਲ ਭਰਿਆ ਰਹਿੰਦਾ ਹੈ। ਗੁਣਾਂ ਕਾ ਹੋਵੈ ਵਾਸੁਲਾ ਕਢਵਾਸ ਲੀਜੈ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚਲੀਐ। ਜੇ ਡੱਬਾ ਪਿਆ ਹੈ ਨਾ ਸੁਗੰਧੀ ਦਾ, ਤਾਂ ਉਹਦਾ ਤਾਂ ਫਾਇਦਾ ਜੇ ਡੱਬਾ ਖੋਲ ਕੇ ਤੁਸੀਂ ਸੁਗੰਧੀ ਲੈ ਲਓ। ਤੇ ਮਾਫ ਕਰਿਓ, ਜੇ ਅਸੀਂ ਗੁਰੂ ਦੇ ਚਰਨਾਂ 'ਚ ਬੈਠੇ ਤੇ ਤਾਂ ਫਾਇਦਾ ਜੇ ਗੁਰੂ ਕੋਲ ਗੁਣ ਲੈ ਜਾਈਏ। ਮਿਲਦੇ ਹੀ ਗੁਰੂ ਕੋਲ ਗੁਣ ਨੇ, ਗੁਰੂ ਕੋਲ ਪਈ ਗੁਣ ਨੇ ਜਿਹੜੇ ਸਾਡੇ ਜੀਵਨ ਨੂੰ ਸੁਗੰਧੀ ਕਰਦੇ ਨੇ, ਜਿਹੜੇ ਸਾਡੇ ਜੀਵਨ ਨੂੰ ਚੰਗਾ ਬਣਾਉਂਦੇ ਨੇ। ਹੁਣ ਗੁਰੂ ਸਾਹਿਬ ਜੀ ਨੇ ਉਦਾਹਰਨ ਦੇ ਕੇ ਸਮਝਾਇਆ ਵੀ ਜੀਵਨ ਵੀ ਇਸੇ ਤਰ੍ਹਾਂ ਹੀ ਹੈ, ਜਿਹਦੇ ਚ ਨਾਮ ਦਾ ਰਸ ਨਾ ਹੋਇਆ, ਬੰਦਗੀ ਦਾ ਰਸ ਨਾ ਹੋਇਆ, ਤੇ ਫਿਰ ਵਿਅਰਥ ਹੈ ਤੇ ਬੇਕਾਰ ਹੈ। ਪਾਪੀ ਸਿਓ ਤਨ ਗੱਡਿਆ ਥੁੱਕਾ ਪਈਆ ਤਿਤ, ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਮੈ ਰਸ ਖਾਹੇ।
ਜਿਹੜਾ ਮੁਖ ਨਾਮ ਨਹੀਂ ਉਚਰਦਾ, ਨਾਮ ਨਹੀਂ ਧਿਆਉਂਦਾ, ਜਿਹੜੀ ਰਸਨਾ ਨਾਮ ਨਹੀਂ ਜਪਦੀ ਪਰ ਹੋਰ ਰਸਾਂ ਵਿੱਚ ਰੁੱਝੀ ਹੋਈ ਹੈ, ਫਿਰ ਉਹ ਜੀਵਨ ਕੀ ਹੈ? ਅਵਗੁਣਾਂ ਨਾਲ ਭਰਿਆ ਹੈ। ਇੱਕ ਬਚਨ ਹੈ ਜੀ, ਹੈ ਥੋੜਾ ਜਿਹਾ ਕੋੜਾ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ ਜੋ ਤੂੰ ਪਾ ਰਿਹਾ, ਖਾ ਰਿਹਾ ਨਾ, ਉਹ ਇਸ ਤਰ੍ਹਾਂ ਹੈ, ਮਾਫ ਕਰਿਓ, ਜਿਵੇਂ ਕੁੱਤਾ ਜੂਠੇ ਭਾਂਡਿਆਂ 'ਚ ਜਾਂ ਜੂਠੀ ਚੀਜ਼ਾਂ 'ਚ ਮੂੰਹ ਮਾਰਦਾ ਹੋਵੇ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਨਾਮ ਤੋਂ ਬਗੈਰ ਜਿੰਨਾ ਵੀ ਵਿਵਹਾਰ ਕਰਦੇ ਆ ਨਾ, ਉਹ ਇਸ ਤਰ੍ਹਾਂ ਹੈ ਜਿਵੇਂ ਮੁਰਦੇ ਨੂੰ ਸ਼ਿੰਗਾਰ ਕੀਤਾ ਹੋਵੇ। ਮੁਰਦੇ ਤੇ ਸ਼ਿੰਗਾਰ ਕਰ ਲਓ ਜੀ ਜਿੰਨਾ ਮਰਜ਼ੀ, ਕੋਈ ਫਾਇਦਾ ਨਹੀਂ। ਉਹਨੇ ਕਿਹੜਾ ਸ਼ਿੰਗਾਰ ਦਾ ਆਨੰਦ ਮਾਣਨਾ? ਕੋਈ ਆਨੰਦ ਨਹੀਂ ਮਾਣਨਾ। ਨਾਮ ਤੋਂ ਬਗੈਰ ਵੀ ਅਸੀਂ ਜਿਹੜੇ ਵਿਵਹਾਰ ਕਰ ਰਹੇ ਹਾਂ ਨਾ, ਧੰਦੇ ਕਰ ਰਹੇ ਹਾਂ, ਸਭ ਕਹਿੰਦੇ ਇਸੇ ਤਰ੍ਹਾਂ ਹੀ ਹੈ, ਵਿਅਰਥ ਨੇ। ਜਿਵੇਂ ਮਿਰਤਕ ਤੇ ਸ਼ਿੰਗਾਰ ਕਰ ਦਿਓ, ਬੇਕਾਰ ਹੈ। ਕਿਸੇ ਨੇ ਸਿਫਤ ਥੋੜਾ ਕਰਨੀ ਹੈ, ਕਿਸੇ ਨੇ ਵਡਿਆਈ ਥੋੜਾ ਕਰਨੀ ਹੈ। ਤੇ ਸਾਹਿਬ ਕਹਿੰਦੇ ਇਸੇ ਤਰ੍ਹਾਂ ਹੀ ਹੈ, ਬੇਕਾਰ ਹੈ, ਵਿਅਰਥ ਹੈ। ਨਾਮ ਬਿਨਾ, ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ, ਜੇਤਾ ਵਿਵਹਾਰ ਜਿਉ ਮਿਰਤਕ ਮਿਥਿਆ ਸ਼ਿੰਗਾਰ। ਜਿਵੇਂ ਸ਼ਿੰਗਾਰ ਲਾਇਆ ਹੋਵੇ ਮਿਰਤਕ ਨੂੰ, ਮੁਰਦੇ ਨੂੰ ਸ਼ਿੰਗਾਰ ਲਾਇਆ ਹੋਵੇ, ਉਹ ਬੇਕਾਰ ਹੈ, ਵਿਅਰਥ ਹੈ। ਇਸ ਲਈ ਸਾਹਿਬ ਜੀ ਕਹਿੰਦੇ, ਜਿਤ ਮੁਖ ਨਾਮ ਨਾ ਉਚਰੈ, ਜਿਹੜਾ ਮੁਖ ਨਾਮ ਨਹੀਂ ਉਚਰਦਾ, ਨਾਮ ਨਹੀਂ ਧਿਆਉਂਦਾ, ਬਿਨ ਨਾਮੈ, ਨਾਮ ਨੂੰ ਛੱਡ ਕੇ, ਬੰਦਗੀ ਨੂੰ ਛੱਡ ਕੇ, ਰਸ ਖਾਹੇ, ਹੋਰ ਰਸ ਖਾਂਦਾ। ਇੱਥੇ ਕਾਮ ਦਾ ਵੀ ਰਸ ਲਾ ਸਕਦੇ, ਕ੍ਰੋਧ ਦਾ ਵੀ, ਹੰਕਾਰ ਦਾ ਵੀ, ਝੂਠ ਦਾ ਵੀ, ਇਹ ਵੀ ਤਾਂ ਰਸ ਹੀ ਹੈ ਜੀ। ਇਹ ਮਨ ਦੇ ਰਸ ਨੇ, ਬੇਕਾਰ ਰਸ ਨੇ। ਜਿਤ ਮੁਖ ਨਾਮ ਨ ਉਚਰੈ, ਬਿਨ ਨਾਮੈ ਰਸ ਖਾਹੇ, ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾਂ ਪਾਹੇ। ਜਿਵੇਂ ਗੰਦਗੀ ਨੂੰ ਦੇਖ ਕੇ ਅਸੀਂ ਥੁੱਕਾਂ ਸੱਟਦੇ ਹਾਂ, ਸਾਹਿਬ ਕਹਿੰਦੇ ਜਿਹੜਾ ਮੁਖ ਨਾਮ ਨਹੀਂ ਉਚਰਦਾ, ਨਾਮ ਨਹੀਂ ਧਿਆਉਂਦਾ, ਉਹਦਾ ਜੀਵਨ ਵੀ ਇਸੇ ਤਰ੍ਹਾਂ ਹੈ, ਬੇਕਾਰ ਹੈ। ਹੁਣ ਇੱਕ ਮਨੁੱਖ ਉੱਚੇ ਅਹੁਦੇ ਤੇ ਬੈਠਾ ਜੀ, ਬੜਾ ਨਾਮਣਾ ਹੁੰਦਾ। ਜੇ ਕੋਈ ਗਰੀਬ ਬੰਦਾ ਚਲਾ ਗਿਆ ਜੀ, ਮੇਰਾ ਆਹ ਕਾਰਜ ਕਰਨਾ ਜੀ, ਉਹ ਆਖਦਾ ਜੀ ਇਸ ਤਰ੍ਹਾਂ ਕਾਰਜ ਨਹੀਂ ਹੋਣੇ। ਜੇ ਉਹਨੂੰ ਭਜਾ ਦਿੱਤਾ ਤੇ ਬਾਹਰ ਆ ਕੇ ਕੀ ਆਖੇਗਾ ਜੀ? ਚਾਹੇ ਉੱਚੇ ਅਹੁਦੇ ਤੇ ਬੈਠਾ, ਉਹ ਆਖੇ ਬੇਕਾਰ ਹੈ ਜੀ, ਬਿਲਕੁਲ ਬੇਕਾਰ ਬੰਦਾ ਹੈ, ਬਿਲਕੁਲ ਘਟੀਆ ਬੰਦਾ ਹੈ। ਉਹ ਤਾਂ ਇਹ ਆਖੇਗਾ, ਇਹਨੂੰ ਹੀ ਥੁੱਕਾਂ ਕਹਿੰਦੇ ਆ ਜੀ, ਇਹਨੂੰ ਹੀ ਜੀਵਨ ਤੇ ਥੁੱਕਾਂ ਪੈਣੀਆਂ ਕਹਿੰਦੇ ਨੇ। ਜਦੋਂ ਸੰਸਾਰ ਦੇ ਲੋਕਾਂ ਦੇ ਮੁਖ ਤੋਂ ਬੁਰਿਆਈ ਹੋਣੀ ਸ਼ੁਰੂ ਹੋ ਜਾਵੇ ਨਾ ਉਹਦੇ ਕਰਮਾਂ ਨੂੰ ਦੇਖ ਕੇ, ਤੇ ਸਾਹਿਬ ਕਹਿੰਦੇ ਇਹਨੂੰ ਹੀ ਥੁੱਕਾਂ ਪੈਣੀਆਂ ਕਹਿੰਦੇ ਨੇ। ਤੇ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ, ਨਾਨਕ ਐਵੇਂ ਜਾਣੀਐ ਤਿਤ ਮੁਖ ਥੁੱਕਾਂ ਪਾਹੇ। ਕਹਿੰਦੇ ਜਿਵੇਂ ਮੁਖ ਤੇ ਥੁੱਕਾਂ ਪੈਂਦੀਆਂ ਨੇ। ਜਾਂ ਅਸੀਂ ਕਹਿ ਸਕਦੇ ਵੀ ਗੰਦਗੀ ਨੂੰ ਵੇਖ ਕੇ ਅਸੀਂ ਥੁੱਕਾਂ ਸੁੱਟਦੇ ਹਾਂ ਜੀ, ਨੱਕ ਬੰਦ ਕਰਕੇ ਭੱਜਦੇ ਹਾਂ ਜੀ। ਤੇ ਨਾਮ ਤੋਂ ਬਗੈਰ ਜਿਨ੍ਹਾਂ ਦਾ ਜੀਵਨ ਹੈ, ਲੋਕ ਸਾਹਿਬ ਕਹਿੰਦੇ ਇਸੇ ਤਰ੍ਹਾਂ ਦੂਰ ਭੱਜਦੇ ਨੇ ਵੀ ਇਹ ਕਿਰਦਾਰ ਦਾ ਚੰਗਾ ਨਹੀਂ ਹੈ, ਜੀਵਨ ਦਾ ਚੰਗਾ ਨਹੀਂ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ ਹੈ। ਜੇ ਮਨ ਸੁੱਚਾ ਹੈ ਤੇ ਫਿਰ ਸਾਰਾ ਜੀਵਨ ਹੀ ਸੁੱਚਾ ਹੈ ਜੀ, ਸਾਰਾ ਜੀਵਨ ਸੁੱਚਾ ਹੈ। ਮੰਨ ਲਓ ਜੇ ਮਨ ਸੁੱਚਾ ਹੋ ਜਾਵੇ ਸਾਡਾ, ਤੇ ਫਿਰ ਅਸੀਂ ਕੀ ਲਿਬੜੇ ਹੱਥਾਂ ਨਾਲ ਪ੍ਰਸ਼ਾਦਾ ਛਕ ਲਾਂਗੇ? ਕਿਉਂਕਿ ਮਨ ਤਾਂ ਸੁੱਚਾ ਹੋ ਗਿਆ ਜੀ। ਨਹੀਂ, ਉੱਥੇ ਵੀ ਹੱਥ ਸਾਨੂੰ ਧੋਣੇ ਪੈਣਗੇ, ਉੱਥੇ ਵੀ ਹੱਥ ਸਾਫ਼ ਕਰਨੇ ਪੈਣਗੇ। ਤਨ ਦਾ ਸੰਬੰਧ ਸਾਫ਼ ਸਫਾਈ ਨਾਲ ਹੈ ਜੀ, ਮਨ ਦਾ ਸੰਬੰਧ ਹੈ ਸੁੱਚੇ ਜੂਠ ਦੇ ਨਾਲ। ਤੇ ਇਹ ਨਹਾਤਿਆਂ ਧੋਤਿਆਂ ਜਾਂ ਤੀਰਥਾਂ ਤੇ ਜਾਇਆਂ ਮਨ ਸਾਫ਼ ਨਹੀਂ ਹੋਣਾ ਸੁੱਚਾ, ਇਹ ਨਾਮ ਨਾਲ ਜੁੜਿਆ ਜਾਂ ਚੰਗੇ ਗੁਣਾਂ ਨਾਲ ਜੁੜਿਆ ਇਹ ਮਨ ਸੁੱਚਾ ਹੋਣਾ ਹੈ। ਤੀਰਥਾਂ ਤੇ ਜਾਇਆ ਜਾਂ ਇਸ਼ਨਾਨ ਕੀਤਿਆਂ ਤੁਹਾਡਾ ਤਨ ਸਾਫ਼ ਸੁਥਰਾ ਹੋ ਜਾਣਾ ਜੀ, ਤਨ ਤੁਹਾਡਾ ਸਾਫ਼ ਹੋ ਜਾਏਗਾ, ਤੰਦਰੁਸਤ ਹੋ ਜਾਏਗਾ, ਮਨ ਤੰਦਰੁਸਤ ਨਹੀਂ ਹੋਵੇਗਾ। ਮਨ ਤਾਂ ਤੁਹਾਡਾ ਤੰਦਰੁਸਤ। ਹੁਣ ਕਈ ਵਾਰੀ ਡਾਕਟਰ ਆਖ ਦਿੰਦੇ ਨੇ ਵੀ ਦਿਨ 'ਚ 2 ਵਾਰੀ ਇਸ਼ਨਾਨ ਕਰਿਆ ਕਰੋ ਜੀ, ਗਰਮੀ ਦਾ ਸਮਾਂ 2-2 ਵਾਰੀ ਇਸ਼ਨਾਨ ਕਰਿਆ ਕਰੋ। ਉਹ ਸਰੀਰ ਦੀ ਤੰਦਰੁਸਤੀ ਲਈ ਹੈ, ਮਨ ਦੀ ਤੰਦਰੁਸਤੀ ਲਈ ਥੋੜ੍ਹਾ ਹੈ। ਮਨ ਦੀ ਤੰਦਰੁਸਤੀ ਤਾਂ ਗੁਰੂ ਕੋਲ ਹੈ, ਉਹਦੀ ਦਵਾਈ ਤਾਂ ਗੁਰੂ ਕੋਲ ਹੈ। ਉਹ ਅਸੀਂ ਸਾਧ ਸੰਗਤ ਵਿੱਚ ਇਸ਼ਨਾਨ ਕਰਨਾ ਰੋਜ਼ ਆ ਕੇ। ਤੇ ਇੱਥੇ ਵੀ ਤਾਂ 2 ਟਾਈਮ ਹੀ ਇਸ਼ਨਾਨ ਹੁੰਦਾ ਜੀ, 2 ਸਮੇਂ ਵਕਤ ਦੀਵਾਨ ਹੀ ਲੱਗਦੇ ਆ। ਤੇ ਸਾਹਿਬ ਕਹਿੰਦੇ 2 ਵਕਤ ਇੱਥੇ ਆ ਕੇ ਇਸ਼ਨਾਨ ਕਰ, ਤੇਰਾ ਮਨ ਵੀ ਤੰਦਰੁਸਤ ਹੋ ਜਾਣਾ। ਤਨ ਦਾ ਇਸ਼ਨਾਨ ਘਰ ਕਰ ਆ ਤੇ ਮਨ ਦਾ ਇਸ਼ਨਾਨ ਗੁਰੂ ਕੋਲ ਆ ਕੇ ਕਰ ਲੈ, ਤੇ ਤੇਰਾ ਮਨ ਜਿਹੜਾ ਉਹ ਸੁੱਚਾ ਹੋ ਜਾਣਾ, ਪਵਿੱਤਰ ਹੋ ਜਾਣਾ। ਜਦੋਂ ਗੁਰੂ ਨਾਲ ਜੁੜਾਂਗੇ, ਨਾਮ ਨਾਲ ਜੁੜਾਂਗੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਮੈਂ ਫਿਰ।